ਇਹ ਸ਼ਾਮੀ ਇੱਥੇ ਬਾਬੇ ਪੀਰ ਦੀ ਜਗ੍ਹਾ ਤੇ ਇੱਥੇ ਮੱਥਾ ਟੇਕਣ ਆਏ ਸੀ।
ਅੱਛਾ ਜੀ, ਕਿਹੜੀ ਜਗ੍ਹਾ ਤੇ?
ਤੇ ਬਾਬਾ ਬੋਹੜ ਸ਼ਾਹ ਸੋਹਵਾਲ ਦੇ ਮੰਡ।
ਅੱਛਾ ਜੀ।
ਬਾਲ ਲਵੇ ਦਰਿਆ ਦੇ ਲਾਗੇ ਮੰਡ ਪੈਂਦਾ ਗਾੜੀ।
ਤੁਹਾਡੇ ਜੀਜਾ ਜੀ ਕਿਹੜੇ ਪਿੰਡ ਰਹਿੰਦੇ ਸੀ, ਕੀ ਨਾਮ ਸੀ?
ਮੇਰਾ ਅਮਰਜੀਤ ਸਿੰਘ ਨਾਮ ਹੈ, ਪਿਤਾ ਦਾ ਨਾਮ ਮਹਿੰਦਰ ਸਿੰਘ ਹੈ।
ਹਾਂਜੀ, ਕਿੱਥੇ ਰਹਿੰਦੇ?
ਤੇ ਪਿੰਡ ਨੈਣਪੁਰ ਦੀ ਬੋਲਦੇ ਪਿੰਡ ਨੈਣਪੁਰ।
ਅੱਛਾ ਜੀ, ਤੇ ਉਸ ਤੋਂ ਬਾਅਦ?
ਉਦੋਂ ਸਾਰੇ ਆਏ ਤੇ ਇਹਨਾਂ ਦੇ ਬ੍ਰਦਰ ਨੇ ਕੀਤਾ ਫੋਨ ਸਾਨੂੰ ਵੀ ਉਹਦਾ ਫੋਨ ਬੰਦ ਪਿਆ, ਹੁਣ ਲੱਗਦਾ ਨਹੀਂ ਪਿਆ ਫੋਨ।
ਜੀ।
ਤੇ ਅਸੀਂ ਰਿਸ਼ਤੇਦਾਰਾਂ ਨੂੰ ਫੋਨ ਲਾਇਆ ਤੇ ਕਿਹਾ ਸੋਚਿਆ ਉਸਨੇ ਵੈਸੇ ਬੰਦ ਹੋ ਗਿਆ ਹੋਣਾ। ਤੇ ਜਦ ਮੈਂ ਸ਼ਾਮ ਮੇਰੀ ਮੈਡੀਕਲ ਸ਼ਾਪ ਤੇ ਦੇਖ ਦੇ ਤੇ ਮੈਂ ਉੱਥੇ ਰਾਤ ਆਉਂਦਾ ਪਿਆ ਸੀ, 9, 9:30 ਦਾ ਟਾਈਮ ਸੀ। ਮੈਨੂੰ ਪਤਾ ਲੱਗਿਆ ਉੱਥੇ ਕਿਸੇ ਆਦਮੀ ਨੂੰ ਅਣਪਛਾਤੇ ਬੰਦਿਆਂ ਨੇ ਬਹੁਤ ਬੇਰਹਿਮੀ ਨਾਲ ਕਤਲ ਕਰ ਦਿੱਤਾ ਹੈ। ਤਾਂ ਜਨਤਾ ਜ਼ਿਆਦਾ ਇਕੱਠੀ ਹੋਈ ਸੀ, ਮੈਂ ਵੀ ਗਿਆ, ਵੇਖਿਆ, ਮੈਂ ਦੇਖਦੇ ਕਿਹੜਾ ਬੰਦਾ ਹੈ। ਜਦ ਵੇਖਿਆ ਤੇ ਆਪਣਾ ਰਿਸ਼ਤੇਦਾਰ ਸਾਡੇ ਜੀਜਾ ਜੀ ਨਿਕਲਿਆ ਅਮਰਜੀਤ ਸਿੰਘ। ਹਾਂਜੀ, ਮੈਂ ਤਾਂ ਉਸ ਟਾਈਮ ਚੌਂਕਾ ਤੋਂ ਸੋਚਿਆ ਕਿ ਹੁਣ ਤੁਹਾਨੂੰ ਪਤਾ ਕਤਲ ਹੋ ਜਾਏ ਤਾਂ ਕੀ ਸੋਚ ਬੁੱਝ ਰਹਿੰਦੀ। ਤੇ ਸਾਨੂੰ ਸਾਰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਬੰਦੇ ਦੀ ਭਾਲ ਕਰਕੇ ਜਿੰਨੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨਹੀਂ, ਜਦੋਂ ਤੁਹਾਨੂੰ ਇਸ ਗੱਲ ਜਦੋਂ ਤੁਹਾਨੂੰ ਪਤਾ ਲੱਗਿਆ ਤਾਂ ਤੁਸੀਂ ਕੋਈ ਫਿਰ ਸ਼ੱਕ ਪਿਆ ਵੀ ਤੁਹਾਨੂੰ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਕੁਛ?
ਸਰ ਵੇਖੋ, ਇਹ ਆਪਣੇ ਸਸੁਰਾਲ ਆਏ, ਸਹੁਰਿਆਂ ਦੇ ਪਿੰਡ ਲਾਗੇ ਆਏ ਸੀ, ਪੀਰ ਦੀ ਜਗ੍ਹਾ ਉੱਤੇ ਆ ਤੇ ਸਾਨੂੰ ਉੱਥੇ ਇਹਨਾਂ ਦੁਸ਼ਮਣ ਸਾਨੂੰ ਕੋਈ ਖਾਸ ਮੰਨ ਲਓ ਹੈ ਨਹੀਂ, ਨਹੀਂ ਹੈ ਨਹੀਂ ਕੋਈ।
ਕਦੀ ਇਹਨਾਂ ਨੇ ਕੋਈ ਜ਼ਿਕਰ ਕੀਤਾ ਹੋਵੇ ਤੁਹਾਡੇ ਨਾਲ ਕੋਈ?
ਨਾ, ਅੱਜ ਤੱਕ ਕੋਈ ਜ਼ਿਕਰ ਨਹੀਂ ਕੀਤਾ, ਬਸ ਦੀਦੀ ਤੇ ਦੋਨੋਂ ਆਉਂਦੇ ਰਹੇ, ਮਿਲਣ ਮਿਲ ਕੇ ਚਲੇ ਜਾਂਦੇ ਸੀ।
ਬੱਚੇ ਕਿੰਨੇ ਨੇ?
ਬੱਚੇ ਸਰ ਤਿੰਨ ਲੜਕੀਆਂ, ਇੱਕ ਲੜਕਾ ਜੀ।
ਹਾਂਜੀ। ਕਿੰਨੀ ਕੁ ਉਮਰ ਹੈ?
ਇਹਨਾਂ ਦੀ ਸਰ ਉਮਰ ਹੋਣੀ ਕੋਈ 35-36 ਸਾਲ ਹੈ।
ਕੀ ਕਾਰੋਬਾਰ ਕੀ ਕਰਦੇ?
ਘਰ ਵੈਸੇ ਰਾਜਗਰ ਮਿਸਤਰੀ ਸੀ।
ਅੱਛਾ ਜੀ।
ਹਾਂਜੀ।
ਤੇ ਮਤਲਬ ਹਰ ਸਾਲ ਜਾਂਦੇ ਸੀ ਉੱਥੇ?
ਨਾ ਨਾ, ਉਹ ਇਹ ਵੀਰਵਾਰ ਦਾ ਦਿਨ ਹੈਗਾ ਸੀ ਕੱਲ੍ਹ, ਤੇ ਵੈਸੇ ਮੈਂ ਪੀਰ ਦੀ ਜਗ੍ਹਾ 'ਤੇ ਮੱਥਾ ਟੇਕਦੇ ਗਏ ਸੀ।
ਪਹਿਲਾਂ ਵੀ ਜਾਂਦੇ ਹੁੰਦੇ ਸੀ?
ਪਹਿਲਾਂ, ਹਾਂ, ਪਹਿਲਾਂ ਕਦੇ ਜ਼ਿਕਰ ਨਹੀਂ ਕੀਤਾ ਵੀ ਆਉਂਦੇ। ਮੈਨੂੰ ਪਤਾ ਲੱਗਿਆ ਕੱਲ੍ਹ ਉੱਥੇ ਬੈਠੇ ਸੀ, ਜਿਹੜੀ ਕੋਈ ਸੰਗਤ ਗਈ ਸੀ ਉਹਨਾਂ ਦੱਸਿਆ ਵੀ ਉੱਥੇ ਬੈਠਾ ਸੀ।
ਹੂੰ।
ਹਾਂਜੀ।
ਤੇ ਕੀ ਸ਼ੱਕ ਵੀ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਮਤਲਬ ਕਿਸੇ ਨੇ?
ਸਰ ਕੀਤਾ ਤੇ ਕਿਸੇ ਨੇ ਜਾਣ ਬੁੱਝ ਕੇ ਆਪ ਜਿਹਨੂੰ ਜਿਹੜੇ ਜਿਹੜੇ ਹਿਸਾਬ ਨਾਲ ਇਹਨੂੰ ਮਾਰਿਆ ਗਿਆ, ਵੱਢ ਟੁੱਕ ਕੀਤੀ ਗਈ ਹੈ, ਇਹ ਕਿਸੇ ਨੇ ਕੀਤਾ ਹੈਗਾ ਵਾ, ਜਾਣ ਬੁੱਝ ਕੇ ਕੀਤਾ ਵੀ ਇਹਨੂੰ ਮਾਰਨਾ, ਪੂਰੀ ਸਾਜ਼ਿਸ਼ ਬਣਾਈ ਸੀ ਇਹਨੂੰ ਮਾਰਨ ਵਾਸਤੇ, ਪੂਰਾ ਪਲਾਨ ਬਣਾਇਆ ਗਿਆ ਇਹਨੂੰ ਮਾਰਨ ਵਾਸਤੇ।
ਤੇ ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਨਹੀਂ?
ਪੁਲਿਸ ਕੰਪਲੇਂਟ ਕੀਤੀ ਹਾਂ, ਰਾਤ ਪੁਲਿਸ ਆਈ ਸੀ, ਐਸਓ ਸਾਹਿਬ ਗਏ ਸੀ ਤੇ ਉਹਨਾਂ ਕਾਲ ਟਰੇਸ ਕੀਤੀ, ਵੇਖੋ ਜਿਹਦੇ ਜੇ ਕਾਲ ਟਰੇਸ ਚਾਹੇ ਵੇਖੋ ਕਿਹਨੂੰ ਕਾਲ ਕੀਤੀ, ਕਿਹੜਾ ਬੰਦਾ ਲਾਸਟ ਕਾਲ ਵਾਲਾ, ਉਹ ਚੱਕਣਗੇ, ਸਾਨੂੰ ਇਨਸਾਫ ਮਿਲੇਗਾ ਫਿਰ ਹੀ।
ਹਾਂਜੀ। ਹੁਣ ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਹ ਪ੍ਰਸ਼ਾਸਨ ਕੋਲ ਮੰਗ ਹੈ ਸਾਨੂੰ ਇਨਸਾਫ ਮਿਲਿਆ ਜਾਏ, ਜਿਹੜੇ ਅਪਰਾਧੀ ਨੇ ਉਹਨਾਂ ਨੂੰ ਸਜ਼ਾ ਮਿਲੇ ਜਾਂ ਅਪਰਾਧੀ ਸਾਹਮਣੇ ਆਉਣੇ ਚਾਹੀਦੇ। ਜਾਂ ਅੱਜ ਉਹ ਰਸਤਾ ਚੱਲਦਾ ਵੇਖੋ ਉੱਧਰ, ਅੱਜ ਇਹਦੇ ਨਾਲ, ਕੱਲ੍ਹ ਹੋਰ ਕਿਤੇ ਨਾਲ ਹੋਊਗਾ। ਆਪਣੇ ਏਰੀਏ 'ਚ ਪਹਿਲੀ ਵਾਰਦਾਤ ਹੋਈ ਹੈ, ਅੱਗੇ ਕਦੀ ਇੱਦਾਂ ਦਾ ਕਤਲ ਨਹੀਂ ਹੋਇਆ।
ਹਾਂਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਭਿੰਡੀਆਂ ਸੈਦਾਂ ਜੀ।
ਹਾਂਜੀ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਗੱਲਬਾਤ ਕੀ ਹੋਈ ਹੈ, ਮੇਰਾ ਭਰਾ ਹੈ ਉੱਥੇ ਵਿਆਹਿਆ, ਇਹ ਸੌਵਾਲ ਵਾਲੇ ਮੰਡ 'ਚ ਵਿਆਹਿਆ।
ਕੀ ਨਾਮ ਤੁਹਾਡੇ ਦਾ?
ਤੇ ਅਮਰਜੀਤ ਸਿੰਘ।
ਹਾਂਜੀ।
ਇਹ ਗਏ ਨੇ, ਮਿਲਣ ਗਏ ਨੇ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਇਹਦੇ 16 ਸਾਲ ਹੋ ਗਏ ਨੇ।
ਹਾਂਜੀ, ਕਿੱਥੇ ਮਿਲਣ ਗਏ ਸੀ?
ਇਹ ਮਿਲਣ ਗਏ ਨੇ, ਆਪਣੇ ਸਹੁਰੇ ਨੂੰ ਮਿਲਣ ਗਏ ਨੇ।
ਅੱਛਾ ਜੀ।
ਹਾਂਜੀ, ਰਾਹ 'ਚ ਇਹਨਾਂ ਬੰਦੇ ਪੈ ਕੇ ਤੇ ਇਹਦੀ ਮੌਤ ਕਰ ਦਿੱਤੀ।
ਇਕੱਲੇ ਗਏ ਸੀ?
ਹਾਂਜੀ, ਇਕੱਲੇ ਗਏ ਨੇ ਮਿਲਣ।
ਸਰ ਉਹ ਤਾਂ ਕਹਿੰਦੇ ਬਾਬਾ ਮੁਰਾਦ ਸ਼ਾਹ ਦੇ ਜਿੱਥੇ ਗਏ।
ਅੱਗੇ ਹਾਂਜੀ, ਉੱਥੇ ਬਾਬਾ ਬੁੜ ਸਾਹਿਬ।
ਹਾਂਜੀ।
ਉੱਥੇ ਗਏ ਨੇ, ਉਥੋਂ ਮੱਥਾ ਟੇਕ ਕੇ ਤੇ ਗਾਂਹ ਜਾਣ ਲੱਗੇ ਨੇ, ਅੱਗੋਂ ਬੰਦੇ ਪੈ ਨੇ, ਉਹਨਾਂ ਦੀ ਮੌਤ ਕਰ ਦਿੱਤੀ ਤੇ ਸਾਨੂੰ ਡੈੱਡ ਬੋਡੀ ਉੱਥੋਂ ਮਿਲੀ ਕਣਕ ਦੇ ਵਿੱਚੋਂ। ਸਾਨੂੰ ਦੱਸਿਆ ਨੰਬਰ ਪਲੇਟ, ਅਸੀਂ ਨੰਬਰ ਦੱਸਿਆ ਮੋਟਰਸਾਈਕਲ ਦਾ ਵੀ ਇੰਨਾ ਸਾਡਾ ਨੰਬਰ ਹੈ, ਅਸੀਂ ਲੱਭਦੇ ਫਿਰੇ ਹਾਂ, ਸਾਨੂੰ ਲੱਭਾ ਨਹੀਂ। ਫਿਰ ਜਾ ਕੇ ਉੱਥੋਂ ਫੋਨ ਆਇਆ ਵੀ ਇੱਥੇ ਆਣ ਕੇ ਤੁਹਾਡਾ ਬੰਦਾ, ਅਸੀਂ ਲਿਆਂਦਾ ਜਾ ਕੇ। ਤੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ।
ਘਰੋਂ ਕਦੋਂ ਨਿਕਲੇ, ਕਿੰਨੇ ਵਜੇ ਨਿਕਲੇ?
ਹਾਂਜੀ।
ਘਰੋਂ ਕਿੰਨੇ ਵਜੇ ਨਿਕਲੇ ਸੀ?
ਘਰੋਂ ਇਹ ਨਿਕਲੇ ਨੇ ਕੋਈ ਤਕਰੀਬਨ 3 ਕੁ ਵਜੇ ਦਾ ਟਾਈਮ।
ਸ਼ਾਮ ਦੀ?
ਹਾਂਜੀ।
ਤੁਹਾਨੂੰ ਕਿੰਨੇ ਵਜੇ ਫੋਨ ਆਉਂਦਾ?
ਫੋਨ ਸਾਨੂੰ ਆਇਆ ਹੈ 9 ਵਜੇ।
ਅੱਛਾ।
ਹਾਂਜੀ।
ਫਿਰ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ। ਫਿਰ ਉੱਥੋਂ ਅਸੀਂ ਤੇ ਮਗਰੋਂ ਜਾ ਕੇ।
ਕੋਈ ਇਹਨਾਂ ਦਾ ਕੋਈ ਲੜਾਈ ਝਗੜਾ, ਕੋਈ ਰੰਜਿਸ਼ ਹੋਵੇ ਇਹਨਾਂ ਦੀ ਪੁਰਾਣੀ ਕਿਸੇ ਨਾਲ?
ਨਾ, ਕੋਈ ਲੜਾਈ ਝਗੜਾ ਨਹੀਂ ਭਾਜੀ।
ਕਾਰੋਬਾਰ ਕੀ ਕਰਦੇ?
ਹਾਂਜੀ, ਕਾਰੋਬਾਰ ਇਹ ਰਾਜਨੀਤੀ ਦਾ ਕੰਮ ਕਰਦਾ ਹੈ, ਦਿਹਾੜੀ ਦਾ ਕਰਦਾ ਵਿਚਾਰਾ।
ਅੱਛਾ। ਕਿੰਨੇ ਬੱਚੇ ਨੇ ਇਹਨਾਂ ਦੇ?
ਬੱਚੇ ਇਹਨਾਂ ਦੇ ਚਾਰ ਨੇ, ਦੋ ਤਿੰਨ ਗੁੱਡੀਆਂ ਨੇ, ਇਹ ਕਰਦਾ।
ਤੇ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਇਹ ਕਰਨੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ, ਜਿਹੜਾ ਕਾਰਵਾਈ ਸਖਤ ਹੋਣੀ ਚਾਹੀਦੀ, ਇਹਨਾਂ ਦਾ ਜਿਹੜਾ ਕਤਲ ਦਾ ਪੈਣਾ ਚਾਹੀਦਾ।
ਹਾਂ, ਇਨੀਸ਼ੀਅਲ ਸਟੇਜ ਤੇ ਤਾਂ ਸਾਨੂੰ ਵੀ ਕਤਲ ਹੀ ਲੱਗਦਾ ਤੇ ਕਤਲ ਦਾ ਹੀ ਅਸੀਂ ਕੇਸ ਰਜਿਸਟਰ ਕੀਤਾ। FIR number 45 ਇਹਦੇ ਸੰਬੰਧ ਵਿੱਚ ਦਰਜ ਕੀਤੀ ਹੈ।
ਜੀ।
ਅਗਲੀ ਇਨਵੈਸਟੀਗੇਸ਼ਨ ਜਾਰੀ ਹੈ।
ਜੀ।
ਉਮੀਦ ਆ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਇਹਨੂੰ ਟ੍ਰੇਸ ਆਊਟ ਕੀਤਾ ਜਾਏ।
ਜਦੋਂ ਕਿ ਉੱਥੇ ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜਦੋਂ ਉਸ ਨੂੰ ਵੇਖਿਆ ਜਾਂਦਾ ਤਾਂ ਕੀ ਲੱਗਦਾ ਕਿ ਵੀ ਉਸ 'ਤੇ ਹਮਲਾ ਕੀਤਾ ਜਾਂ ਲੁੱਟ ਖੋਹ ਦਾ ਮਾਮਲਾ ਲੱਗਦਾ ਜਾਂ ਪੁਰਾਣੀ ਰੰਜਿਸ਼ ਮਾਮਲਾ ਲੱਗਦਾ?
ਨਹੀਂ, ਲੁੱਟ ਖੋਹ ਦਾ ਜੀ ਮਾਮਲਾ, ਪਲੇਸ ਆਫ ਅਕਰੈਂਸ ਦੇ ਮੁਤਾਬਕ ਲੁੱਟ ਖੋਹ ਦਾ ਮਾਮਲਾ ਨਹੀਂ ਹੋ ਸਕਦਾ। ਇਹ ਮਾਮਲਾ ਕੁਛ ਹੋਰ ਆ, ਪਰ ਮੈਂ ਤੁਹਾਡੇ ਨਾਲ ਇਸ ਟਾਈਮ ਤੇ ਇਹ ਗੱਲ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਇਹ ਕਤਲ ਹੀ ਹੈ।
ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਹਾਂ, ਆਪਾਂ ਪਰਚਾ ਦਰਜ ਕਰਤਾ, ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ। ਇੱਕ ਦੋ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਪੂਰਾ ਇਨਸਾਫ ਮਿਲੇਗਾ।